ਕੀ ਫਾਇਦਾ, ਕੀ ਫਾਇਦਾ, ਫਾਇਦਾ ਕੀ? ਓਏ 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 ਓਏ, ਉਹ ਗੱਡੀ ਤੁਰ ਪੈਣੀ ਆ।
PRTC ਦੀ ਬੱਸ ਦੇ ਉੱਪਰ ਕੁਝ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ, ਹੱਥਾਂ ਦੇ ਵਿੱਚ ਹਥਿਆਰ ਵੀ ਨਜ਼ਰ ਆ ਰਹੇ ਨੇ। ਤਾਂ ਇਹ ਦਿਨੇ ਹੀ, ਯਾਨੀ ਕਿ ਚਿੱਟੇ ਦਿਨ ਇਹ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਧੂਰੀ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦਿਖਾ ਦਿੰਦੇ ਕਿਸ ਤਰੀਕੇ ਦੇ ਨਾਲ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਕੁਝ ਨੌਜਵਾਨ ਜਾ ਰਹੇ ਸੀ। ਇਹੀ ਇਹਨਾਂ ਨੌਜਵਾਨਾਂ ਦੀ ਹੀ ਕਿਸੇ ਗੱਲ ਤੋਂ ਕਿਹਾ ਸੁਣੀ ਹੋ ਜਾਂਦੀ ਹੈ PRTC ਬੱਸ ਦੇ ਡਰਾਈਵਰ ਤੇ ਕੰਡਕਟਰ ਦੇ ਨਾਲ, ਔਰ ਇੰਨੇ ਨੂੰ ਹੀ ਇਹ ਜਿਹੜੀ ਗੱਲ ਹੈ ਉਹ ਇੰਨੀ ਵੱਧ ਜਾਂਦੀ ਹੈ ਕਿ ਉਹ ਝੜਪ ਦਾ ਰੂਪ ਧਾਰ ਲੈਂਦੀ ਹੈ। ਤਾਂ ਮੁੰਡੇ ਜਿਹੜੇ ਕਾਰ ਦੇ ਵਿੱਚ ਸਵਾਰ ਹੁੰਦੇ ਨੇ, ਉਹ ਹਥਿਆਰ ਲੈ ਕੇ ਆਪਣੀ ਕਾਰ ਦੇ ਵਿੱਚੋਂ ਨਿਕਲਦੇ ਨੇ ਤੇ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਨੇ। ਬੱਸ ਦੇ ਵਿੱਚ ਸਵਾਰੀਆਂ ਬੈਠੀਆਂ ਹੁੰਦੀਆਂ, ਜਿਸ ਦੇ ਚਲਦਿਆਂ ਸਵਾਰੀਆਂ ਦੇ ਵੱਲੋਂ ਚੀਕ ਚਿਹਾੜਾ ਜਿਹੜਾ ਉਹ ਪਾਇਆ ਜਾਂਦਾ, ਬਚਾਅ ਦੇ ਲਈ ਜਿਹੜੀ ਮਦਦ ਜਿਹੜੀ ਉਹ ਮੰਗੀ ਜਾਂਦੀ ਹੈ ਚੀਕ ਚੀਕ ਕੇ। ਫੋਨ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਕੀਤੀਆਂ ਗਈਆਂ ਔਰ ਤੁਸੀਂ ਦੇਖੋ PRTC ਦੀ ਬੱਸ ਨੂੰ ਕਿਸ ਤਰੀਕੇ ਦੇ ਨਾਲ ਤੋੜਿਆ ਗਿਆ, ਭੰਨਿਆ ਗਿਆ ਇਹਨਾਂ ਮੁੰਡਿਆਂ ਦੇ ਵੱਲੋਂ। ਔਰ ਕਿਹਾ ਜਾ ਰਿਹਾ ਹੈ ਧੂਰੀ ਦੇ ਵਿੱਚ ਜਿੱਥੋਂ ਇਹ ਬੱਸ ਲੰਘ ਰਹੀ ਸੀ, ਉੱਥੇ ਟ੍ਰੈਫਿਕ ਹੋਣ ਦੇ ਕਾਰਨ ਬਾਕੀ ਗੱਡੀਆਂ ਦੇ ਨਾਲ, ਬਾਕੀ ਵਾਹਨਾਂ ਦੇ ਨਾਲ ਇਹ ਬੱਸ ਵੀ ਫਸੀ ਹੋਈ ਸੀ, ਪਰ ਮੁੰਡੇ ਚਾਹੁੰਦੇ ਸੀ ਕਿ ਉਹਨਾਂ ਦੀ ਕਾਰ ਜਿਹੜੀ ਉਹ ਅੱਗੇ ਨਿਕਲ ਜਾਵੇ। ਜਦੋਂ ਸਾਈਡ ਨਹੀਂ ਮਿਲੀ ਅੱਗੇ ਨਿਕਲਣ ਨੂੰ, ਤਾਂ ਇੰਨੇ ਨੂੰ ਹੀ ਗੁੱਸੇ ਦੇ ਵਿੱਚ ਆ ਕੇ ਇਹਨਾਂ ਮੁੰਡਿਆਂ ਨੇ ਹਮਲਾ ਕਰ ਦਿੱਤਾ।